ਮੇਰੇ ਇੰਸਪੈਕਟਰਸ ਨੇ ਤੇ ਠੇਕੇਦਾਰਾਂ ਨੇ ਮਿਲ ਕੇ ਨਾਕਾ ਲਾਇਆ ਹੋਇਆ ਸੀਗਾ ਤੇ ਤਿੰਨ ਪੇਟੀਆਂ ਬਲੈਕ ਹਾਰਨ, ਦੋ ਪੇਟੀਆਂ ਮੈਕਡੈਵਲ, ਸੱਤ ਪੇਟੀਆਂ ਰਾਇਲ ਸਟੈਗ ਰਿਕਵਰ ਕੀਤੀ ਹੈ। ਇੱਕ ਗੱਡੀ ਸੀਗੀ ਡਿਜ਼ਾਇਰ, ਜਿਹੜੀ ਕਿ ਤਿਲਕ ਰਾਜ ਨਾਮ ਦੇ ਬੰਦੇ ਦੇ ਰਜਿਸਟਰਡ ਹੈਗੀ ਹੈ ਤੇ ਉਹ ਅਸੀਂ ਰਿਕਵਰ ਕਰ ਲਈ ਹੈ। ਬੰਦਾ ਗੱਡੀ ਛੱਡ ਕੇ ਦੌੜ ਗਿਆ।
ਕਿੱਥੋਂ ਲੈ ਕੇ ਆ ਰਿਹਾ ਸੀਗਾ ਸ਼ਰਾਬ ਸਾਰੀ ਉਹ?
ਇਹ ਤਾਂ ਹੁਣ ਪਤਾ ਨਹੀਂ, ਇਹ ਤਾਂ ਇਨਕੁਆਇਰੀ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਲੈ ਕੇ ਆਇਆ, ਕਿਉਂਕਿ ਜਿਹੜੀਆਂ ਪੇਟੀਆਂ ਹੈਗੀਆਂ ਸੀ ਉਹਨਾਂ ਤੋਂ ਹੋਲੋਗ੍ਰਾਮ ਸਾਰੇ ਉਤਾਰੇ ਹੋਏ ਸੀਗੇ ਤੇ SHO ਸਾਹਿਬ ਨੂੰ ਹੈਂਡਓਵਰ ਕਰ ਦਿੱਤੀ ਗੱਡੀ। ਦੇਖਦੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਅਸੀਂ।
ਇਹ ਕਾਰਵਾਈ ਕਿੱਥੇ ਅੰਜਾਮ ਦਿੱਤੀ ਗਈ ਹੈ?
ਇਹ ਦਿੱਤੀ ਗਈ ਹੈ ਜੀ ਇੱਥੇ ਸਰਨਾ ਮੋੜ ਤੇ।
ਨਜਾਇਜ਼ ਸ਼ਰਾਬ ਵੇਚਣ ਵਾਲੇ ਨੂੰ?
ਨਜਾਇਜ਼ ਸ਼ਰਾਬ ਵਾਲਾ ਹੈ ਕਿ ਤਿਲਕ ਰਾਜ ਹੈਗਾ ਇਹ ਕੋਈ ਬੰਦਾ ਜਿਹਦੀ ਇਹ ਗੱਡੀ ਹੈ। ਅਸੀਂ ਹੁਣ ਗੱਡੀ ਦੇ ਪੇਪਰ ਕਢਵਾਇਆ ਤੇ ਤਿਲਕ ਰਾਜ ਦੇ ਨਾਮ ਤੇ ਰਜਿਸਟਰਡ ਹੈਗੀ ਹੈ। ਤੇ ਅੱਛਾ, ਇਹ ਬੰਦਾ ਇਤਨੇ ਪਹਿਲੇ ਵੀ ਕਈ ਪਰਚੇ ਕਰ ਚੁੱਕੇ ਆ। ਪਤਾ ਨਹੀਂ ਕੀ ਗੱਲ ਹੈ, ਸਾਡੇ ਪੁਲਿਸ ਸੁੱਤੀ ਹੋਈ ਹੈ ਜਾਂ ਕੀ ਹੈ ਕਿ ਇਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਬਾਰ-ਬਾਰ। ਕਈ ਕਈ ਪਰਚਿਆਂ ਦੇ ਵਿੱਚ ਇਹਦਾ ਨਾਮ ਵੀ ਹੈਗਾ, ਪਰ ਹਾਲੇ ਤੱਕ ਇਹ ਬੰਦਾ ਬਾਹਰ ਤੁਰਿਆ ਫਿਰਦਾ ਹੈ।
ਚੇਤਾਵਨੀ ਕੀ ਹੈ ਲੋਕਾਂ ਨੂੰ?
ਅਸੀਂ ਰਿਕੁਐਸਟ ਹੀ ਕਰਾਂਗੇ, ਇੱਕ ਤਾਂ ਪੁਲਿਸ ਨੂੰ ਰਿਕੁਐਸਟ ਕਰਾਂਗੇ ਵੀ ਇਹਨੂੰ ਫੜਿਆ ਜਾਵੇ ਤਾਂ ਕਿ ਇਹ ਨਜਾਇਜ਼ ਹਰਕਤਾਂ ਕਰਨਾ ਬੰਦ ਕਰੇ, ਕਿਉਂਕਿ ਸਾਡੇ ਰੈਵਨਿਊ ਨੂੰ ਬੜਾ ਲਾਸ ਹੋ ਰਿਹਾ ਹੈਗਾ। ਇਸ ਬੰਦੇ ਨੂੰ ਫੜਿਆ ਨਹੀਂ ਜਾ ਰਿਹਾ ਹਾਲੇ ਤੱਕ ਪੁਲਿਸ ਵੱਲੋਂ।